ਅੱਜ ਆਪਾਂ ਖੜੇ ਹੋਏ ਹਾਂ ਦੋਦਾ ਸੁਖਨਾ ਰੋਡ ਤੇ, ਤਕਰੀਬਨ ਦੋਦੇ ਤੋਂ ਇੱਕ ਕਿਲੋਮੀਟਰ ਦੂਰ ਜੱਗਾ ਸਿੰਘ ਨਿਵਾਸ ਤੇ। ਇਸ ਪਰਿਵਾਰ ਵੱਲੋਂ ਬੜੇ ਸ਼ੌਂਕੀਆ ਤੌਰ ਦੇ ਉੱਤੇ ਜਾਨਵਰ ਤੇ ਪਸ਼ੂ ਜਿਹੜੇ ਹੈਗੇ ਆ ਉਹ ਪਾਲੇ ਜਾਂਦੇ ਆ। ਤੇ ਅੱਜ ਦੀ ਵੀਡੀਓ ਹੋਣ ਵਾਲੀ ਹੈ ਜਿਹੜੇ ਵੀਰ ਪਸ਼ੂ ਪਾਲਣ ਦਾ ਕਿੱਤਾ ਜਿਹੜਾ ਉਹ ਕਰਦੇ ਆ ਜਾਂ ਕਰਨਾ ਚਾਹੁੰਦੇ ਆ। ਸੋ ਬੜੀ ਸੋਹਣੀ ਵੀਡੀਓ ਹੋਣ ਵਾਲੀ ਹੈ, ਬੜੇ ਸੋਹਣੇ ਤਰੀਕੇ ਦੇ ਨਾਲ, ਖਾਸ ਕਰ ਬੱਕਰੀ ਪਾਲਣ ਵਾਲੇ ਜਿਹੜੇ ਵੀਰ ਆ ਉਹਨਾਂ ਵਾਸਤੇ ਵੀਡੀਓ ਬਹੁਤ ਲਾਹੇਵੰਦ ਹੋ ਸਕਦੀ। ਜੇ ਕੋਈ ਬੱਕਰੀ ਪਾਲਣ ਵਾਲਾ ਵੀਰ ਹੈਗਾ ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਜੇ ਤੁਹਾਡੇ ਕੋਈ ਲਿੰਕ ਦੇ ਵਿੱਚ ਹੈਗਾ ਤਾਂ ਇਹਨਾਂ ਸ਼ੇਅਰ ਵੀ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਮੋਰ। ਪਰਿਵਾਰ 'ਚ ਰਹਿਣ ਕਰਕੇ ਬੰਦਿਆਂ ਤੋਂ ਤਾਂ ਇਹ ਡਰਦੇ ਨਹੀਂ, ਪਰ ਇਹਨਾਂ ਨੂੰ ਇੱਥੇ ਜੰਗਲੀ ਮਾਹੌਲ ਪੂਰਾ ਖੇਤਾਂ ਦੇ ਵਿੱਚ। ਚੱਲ ਬਿਨੇਪਾਲ, ਨੇੜੋਂ ਦੇਖ ਲਾ। ਆ ਫਿਰਦਾ ਬਿਨੇਪਾਲ, ਇੱਧਰ ਆ ਸੀ।
ਇੱਕ ਤੜਕੇ
ਆ ਦੇਖ ਲੈ ਦਵਿਆ ਦਵਿਆ ਦੇਖ ਲੈ।
ਤਵੀਆਂ ਦੇਖੀਆਂ।
ਤੇ ਨਾਲ ਹੀ ਇਹਦੇ ਬੱਕਰੀਆਂ ਦੀ ਬਾੜੀ ਹੈ, ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ, ਪਹਿਲਾਂ ਦਿਖਾਉਣੇ ਤੁਹਾਨੂੰ ਕੁੱਕੜ। ਇਹ ਹੈ ਜੀ ਕੁੱਕੜਾਂ ਦਾ ਖੁੱਡਾ ਤੇ ਸੈਲਫਾਂ ਪਾਈਆਂ ਹੋਈਆਂ ਆਂਡਿਆਂ ਵਾਸਤੇ। ਆਹ ਕਿਹੜੀ ਨਸਲ ਆ ਵੀ ਕੰਤਾਸ? ਹਾਂ, ਆਹ ਚਿੱਟੇ ਜੇ ਹੈ ਬਰਮਾ ਨਸਲ ਦੇ ਕੁੱਕੜ ਆ ਜੀ ਇਹ।
ਬਰਮਾ। ਬਰਮਾ।
ਆਹ ਬਰਮਾ ਨਸਲ ਦੇ ਕੁੱਕੜ ਆ। ਆਹ ਜਿਹੜੇ ਚਿੱਟੇ ਜੇ ਕੁੱਕੜ ਫਿਰਦੇ ਆ ਬਰਮਾ ਨਸਲ ਦੇ ਆ, ਵਿੱਚ ਦੇਸੀ ਆ ਤੇ ਦੂਸਰੇ ਵੀ ਹੈਗੇ ਆ।
ਇੱਕ ਜਿਹੜੇ ਨਿੱਕੇ ਨਿੱਕੇ
ਤੇ ਬਾਹਰਲੇ ਪਾਸੋਂ ਫੈਂਸ ਕੀਤੀ ਹੋਈ ਕਿ ਤਾਂ ਕੋਈ ਬਿੱਲੀ ਜਾਂ ਕੋਈ ਜਾਨਵਰ ਜਿਹੜਾ ਹੈਗਾ ਹੋਰ ਆ ਕੇ ਇਹਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ। ਜਿਹੜੇ ਚੂਚੇ ਆ ਉਹ ਇੱਥੇ ਲੈ ਜਾਂਦੇ ਜਾਂਦੇ ਆ, ਤੋਂ ਬਾਅਦ ਦੇ ਵਿੱਚ ਜਿਵੇਂ ਪਿੰਜਰਾ ਬਣਿਆ ਹੋਇਆ, ਇਹਦੇ ਵਿੱਚ ਇਹਨਾਂ ਨੂੰ ਫੀਡ ਵਗੈਰਾ ਦਿੱਤੀ ਜਾਂਦੀ ਆ। ਉੱਥੇ ਜਿਹੜੇ ਵੱਡੇ ਕੁੱਕੜ ਆ ਕਈ ਵਾਰ ਚੂਚਿਆਂ ਨੂੰ ਮਾਰ ਦਿੰਦੇ ਆ, ਤਾਂ ਕਰਕੇ ਜਿਹੜਾ ਇਹ ਪ੍ਰਬੰਧ ਕੀਤਾ ਗਿਆ ਇੱਧਰਲੇ ਪਾਸੇ ਅੰਦਰ।
ਤੇ ਇੱਥੇ ਜਦੋਂ ਤਿਆਰ ਹੋ ਜਾਣਗੇ, ਬਾਅਦ ਚ ਇਹਨਾਂ ਨੂੰ ਕੱਢ ਕੇ ਉੱਥੇ ਹੀ ਦੁਬਾਰੇ ਫਿਰ ਲਿਜਾਂਦਾ ਜਾਊਗਾ।
ਹਾਂ, ਉਦੋਂ ਜਮਾਂ ਨਿੱਕੇ ਹੁੰਦੇ ਆ, ਉਹ ਪੇਟੀ 'ਚ ਹੁੰਦੇ ਆ।
ਹਾਂ, ਪੇਟੀ 'ਚ, ਉਹ ਪਿੰਜਰੇ 'ਚ ਆ ਜਿਹੜੇ ਉਦੋਂ ਬਾਅਦ ਚ ਇੱਥੇ ਆ ਜਾਂਦੇ ਆ।
ਉਦੋਂ ਵੱਡੇ ਪਿੰਜਰੇ 'ਚ, ਉਦੋਂ ਵੱਡੇ ਫਿਰ ਇਸ 'ਚ। ਹਾਂ, ਉਦੋਂ ਬਾਅਦ 'ਚ ਫਿਰ ਉੱਧਰ।
ਉਦੋਂ ਵੱਡੇ ਜਿਹੜੇ ਚੂਚੇ ਹੈਗਾ ਬਈ ਇੱਥੇ ਆ ਜਾਂਦੇ, ਤੇ ਬਾਅਦ ਦੇ ਵਿੱਚ ਜਿਹੜੇ ਹੈਗੇ ਉਹ ਸਾਹਮਣੇ ਜਿਹੜੀ ਉਹ ਕੰਧ ਦੇ ਪਰਲੇ ਪਾਸੇ ਬਾੜੀ ਉੱਧਰ ਜਾ ਵੜਦੇ ਆ। ਤੇ ਇਹ ਹੈਗਾ ਇੱਕ ਦੋ ਇੱਕ ਦੋ ਤਿੰਨ ਚਾਰ ਪੰਜ ਤੇ ਛੇ ਅੰਦਰ ਆ ਤੇ ਛੇ ਹੀ ਬਾਹਰ ਆ। ਤੇ ਹੁਣ ਜਿਹੜੇ ਤਰੀਕੇ ਦੇ ਨਾਲ ਹੈਗੀਆਂ ਆਪਾਂ ਉਹ ਵੇਖਦੇ ਹਾਂ ਵੀ ਕਿਵੇਂ ਕਿਵੇਂ ਆ ਇਹ। ਅੱਛਾ, ਆਹ ਜਹਾਜੀ ਗੇਟ ਆ, ਇਹ ਅੰਦਰੋਂ ਤਾਂ ਖੁੱਲ੍ਹ ਜਾਂਦਾ, ਬਾਹਰੋਂ ਨਹੀਂ ਖੁੱਲ੍ਹਦਾ। ਜਿਹਨੂੰ ਲਾ ਦਈਏ ਨਾ, ਇਹਨੂੰ ਐਂ ਕਰਕੇ ਲਾ ਦਈਏ, ਜਿੰਦਾ ਲਾਉਣ ਦੀ ਲੋੜ ਨਹੀਂ, ਬਾਹਰੋਂ ਨਹੀਂ ਖੁੱਲ੍ਹਦਾ, ਨਾ ਅੰਦਰੋਂ ਖੁੱਲ੍ਹੇ। ਪਰ ਬਾਹਰੋਂ ਤੈਨੂੰ ਕੋਈ ਖੋਲ੍ਹ ਨਹੀਂ ਸਕਦਾ, ਬਾਹਰੋਂ ਚਾਬੀ ਨਾਲ ਖੁੱਲ੍ਹਦਾ, ਇਹ ਅੰਦਰੋਂ ਆ। ਇਹ ਜਹਾਜ਼ 'ਚ ਲੱਗੇ ਹੁੰਦੇ ਆ, ਬਾਹਰੋਂ ਅੰਦਰ ਆਉਣ ਖਾਤਰ ਤਾਂ ਚਾਬੀ ਦੀ ਲੋੜ ਪੈਂਦੀ ਜਿਹੜੀ ਬਾਹਰ ਆ। ਅੰਦਰਲਾ ਬੰਦਾ ਇਹਨੂੰ ਊਂ ਹੀ ਖੋਲ੍ਹ ਲੈਂਦਾ, ਇਹਨੂੰ ਘੁਮਾ ਕੇ, ਇਹ ਘੁਮਾ ਕੇ ਖੁੱਲ੍ਹ ਜਾਂਦਾ। ਆਪਾਂ ਖੋਲ੍ਹਣਾ ਨਹੀਂ, ਇਸ ਕਰਕੇ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਚਲੋ ਬਾਈ, ਚੱਲ ਵੀ ਵਿਨੇਪਾਲ ਅੱਗੇ ਚੱਲ। ਬੜਾ ਵਧੀਆ ਪ੍ਰਬੰਧ ਆ। ਮੰਨ ਲਓ ਜਿਵੇਂ ਬੱਕਰੀਆਂ ਜਿਹੜੀਆਂ ਹੈਗੀਆਂ ਇਸ ਸਮੇਂ ਦਿਨ ਦੇ ਸਮੇਂ ਬਾਹਰ ਆ ਗਈਆਂ, ਜਾਂ ਰਾਤ ਨੂੰ ਜੇ ਜਾਂ ਬਾਹਰ ਬੈਠਣਾ ਚਾਹੁੰਦੀਆਂ ਬਾਹਰ ਬਹਿ ਜਾਣਾ, ਮੀਂਹ ਕਣੀ ਚ ਅੰਦਰ ਜਾ ਸਕਦੀਆਂ, ਧੁੱਪ ਹੋਣ ਤਾਂ ਅੰਦਰ। ਜਿਹੜਾ ਉਹ ਹਰੇਕ ਬਾੜੀ ਦੇ ਵਿੱਚ ਦੋ ਦੋ ਵਾਰ ਛੱਡੇ ਹੋਏ ਆ, ਕਿਸੇ 'ਚ ਇੱਕ ਆ, ਕਿਸੇ 'ਚ ਦੋ ਆ, ਉਹ ਪਰੇ ਵੀ ਦੋ ਦੋ ਵਾਰ ਛੱਡੇ ਹੋਏ ਸਾਰਿਆਂ 'ਚ। ਤੇ ਆਹ ਵਾਲੀ ਬਾੜੀ ਤੋਂ ਆਪਾਂ ਸ਼ੁਰੂ ਕਰਾਂਗੇ। ਇਹਦੇ ਵਿੱਚ ਬੱਕਰੀਆਂ ਸਾਰੀਆਂ ਸੂਣ ਵਾਲੀਆਂ ਛੱਡੀਆਂ ਹੋਈਆਂ, ਜਿੰਨੀਆਂ ਵੀ ਬੱਕਰੀਆਂ ਸੂਣ ਵਾਲੀਆਂ ਵੱਡੀਆਂ। ਤੇ ਆਹ ਨਸਲ ਭੈੜੀ ਹੈ, ਇਹ ਮਾਰਦੀਆਂ ਇੱਕ ਦੂਜੀ ਨੂੰ, ਤਾਂ ਕਰਕੇ ਇਹਨਾਂ ਦਾ ਜਿਹੜਾ ਡਿਪਾਰਟਮੈਂਟ ਇੱਧਰਲੇ ਪਾਸੇ ਅੱਡ ਕੀਤਾ ਹੋਇਆ। ਇਸ ਬਾੜੀ ਦੇ ਵਿੱਚ ਅੰਦਰ ਤੇ ਬਾਹਰ ਉਹ ਬੱਕਰੀਆਂ ਛੱਡੀਆਂ ਜਿਹੜੀਆਂ ਮਾਰਦੀਆਂ। ਇਹਦੇ ਅੰਦਰ ਤੇ ਬਾਹਰ ਸੂਣ ਵਾਲੀਆਂ ਬੱਕਰੀਆਂ, ਦਰਵਾਜ਼ਾ ਹੈਗਾ, ਅੰਦਰ ਜਾਣ ਅੰਦਰ ਜਾਣਾ, ਬਾਹਰ ਆਉਣਾ ਬਾਹਰ ਜਾਣਾ। ਤੇ ਇਹਨਾਂ ਨੂੰ ਵੀ ਨੀਰਾ ਪਾਉਣ ਨੂੰ ਬਾਹਰ ਦੀ ਬਾਹਰ ਪ੍ਰਬੰਧ ਹੈਗਾ। ਆਹ ਇਹ ਵਿਚਾਲ ਦੀ ਰਸਤਾ ਆ ਗਿਆ, ਘਰ ਨੂੰ ਨਿਕਲ ਜਾਂਦਾ ਸਿੱਧਾ। ਤੇ ਐਸ ਦੇ ਵਿੱਚ ਛੱਡੀਆਂ ਹੋਈਆਂ ਬਾੜੀ ਦੇ ਵਿੱਚ ਛੋਟੀਆਂ ਪੱਠਾਂ, ਛੋਟੇ ਮੇਮਣੇ, ਅੰਦਰ ਵੀ ਤੇ ਬਾਹਰ ਵੀ, ਇਹ ਜ਼ਰੂਰਤ ਮੁਤਾਬਕ ਆ ਜਾਂਦੀਆਂ। ਤੇ ਜਿਹੜੀ ਆਹ ਰੇਲਿੰਗ ਲੱਗੀ ਵੀ ਇਹਦੇ ਵਿੱਚ ਦੀ ਬਾਹਰ ਆ ਜਾਂਦੇ ਸੀ, ਇਹ ਬਾਹਰ ਚ ਲਾਈਆਂ ਹੋਈਆਂ। ਇਹਨਾਂ ਦੀ ਵੀ ਜਿਹੜੀ ਹੈਗੀ ਹੈਗੀ ਬਾੜੀ ਵੱਖਰੀ ਹੈ। ਜਦੋਂ ਇਹ ਪੱਠਾਂ ਇੱਥੇ ਵੱਡੀਆਂ ਹੋ ਜਾਂਦੀਆਂ ਗੀਆਂ, ਉਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਇੱਧਰਲੇ ਪਾਸੇ ਭੇਜ ਦਿੰਦੇ ਆ ਇਹਦੇ ਵਿੱਚ, ਇਸ ਬਾੜੀ 'ਚ। ਇੱਥੇ ਫਿਰ ਉਦੋਂ ਵੱਡੀਆਂ ਹੁੰਦੀਆਂ। ਤੇ ਇਹਦੇ ਵਿੱਚੋਂ ਆਹ ਜਿਹੜਾ ਲਾਇਆ ਹੋਇਆ ਇੱਥੇ ਬਾਂਸ ਦਾ ਬਣਾ ਕੇ ਪ੍ਰੋਜੈਕਟ, ਨਾ ਤਾਂ ਥੱਲੇ ਕਰੀ, ਇਹ ਇੱਥੋਂ ਦੀ ਬਾਹਰ ਆ ਜਾਂਦੀਆਂ ਸੀ, ਬਾਹਲੀਆਂ ਸਿਆਣੀਆਂ ਸੀਗੀਆਂ। ਤੇ ਫਿਰ ਇਹਨਾਂ ਨੇ ਇੱਥੋਂ ਇਹਦੇ ਨਾਲ ਬੰਦ ਕਰਤਾ। ਹੁਣ ਇਹ ਹਰਾ ਚਾਰਾ ਤਾਂ ਥੱਲੋਂ ਖਾ ਸਕਦੀਆਂ, ਪਰ ਬਾਹਰ ਨਹੀਂ ਇੱਥੋਂ ਦੀ ਆ ਸਕਦੀਆਂ।
ਇੱਧਰ ਆਓ ਸਾਰੇ।
ਅੱਛਾ, ਇਹਨਾਂ 'ਚ ਵੀ ਬੰਦੇ ਵਾਂਗੂ ਨਾ ਭਾਵਨਾ ਹੁੰਦੀ ਲੜਾਈ ਦੀ, ਤੇ ਜਿਹੜੀਆਂ ਫਿਰ ਆਪਸ ਵਿੱਚ ਝੁੰਡ ਬਣਾ ਕੇ ਲੜਦੀਆਂ, ਜਿਵੇਂ ਇਹਨਾਂ ਦੇ ਵਿੱਚ ਇਹ ਆਪਸ ਵਿੱਚ ਨਹੀਂ ਲੜਦੀਆਂ। ਇਹਨਾਂ 'ਚ ਜਿਹੜੀਆਂ ਇਹਨਾਂ ਨਾਲ ਲੜਦੀਆਂ ਸੀਗੀਆਂ ਉਹ ਸਾਰੀਆਂ ਇੱਧਰ ਕੱਢਤੀਆਂ ਇੱਧਰਲੇ ਪਾਸੇ। ਹਰੇਕ ਵਾੜੀ ਦੇ ਵਿੱਚ ਦੋ ਦੋ ਵਾਰ ਰੱਖੇ, ਜਿਵੇਂ ਇਹਦੇ 'ਚ ਇੱਕ ਵਾਰ ਰੱਖਿਆ, ਇਹ 'ਚ ਇਹ 'ਚ ਬੱਕਰੇ ਆ ਨਾ ਸਾਰੇ, ਇਸ ਵਾੜੀ ਦੇ ਵਿੱਚ ਸਾਰੇ ਬੱਕਰੇ ਹੋਣਗੇ, ਦੋ ਤਿੰਨ ਬੱਕਰੇ ਆ ਇਸ ਵਾੜੀ 'ਚ। ਤੇ ਇਹਦੇ 'ਚ ਵੀ ਦੋ ਵਾਰ ਆ, ਇਹਦੇ 'ਚ ਇੱਕ ਵਾਰ ਆ, ਉਹ 'ਚ ਇੱਕ ਵਾਰ ਆ, ਉਹ ਫਿਰ ਰਸਤਾ ਮੇਨ ਆ ਗਿਆ, ਉਹ 'ਚ ਇੱਕ ਵਾਰ ਆ, ਪਰਲੀ ਵਾੜੀ 'ਚ ਫਿਰ ਜਾ ਕੇ ਦੋ ਵਾਰ ਆ। ਤੇ ਇਸ ਵਾੜੀ ਦੇ ਵਿੱਚ ਆ ਗਏ ਜੀ ਬੱਕਰੇ, ਕੁਛ ਅੰਦਰ ਖੜੇ, ਅੰਦਰੋਂ ਦਿਖਾਵਾਂਗੇ। ਇੱਕ ਆ ਬਾਹਰ ਖੜਾ, ਇੱਕ ਉਹ ਬੈਠਾ। ਤੇ ਆਹ ਪਿੰਜਰਾ ਬਣਾਇਆ ਹੋਇਆ, ਇਹ 'ਚ ਘਾਹ ਪਾ ਦਿੰਦੇ ਆ, ਥੱਲੋਂ ਬੱਕਰੀਆਂ ਖਿੱਚੀ ਜਾਂਦੀਆਂ, ਜਿਵੇਂ ਪੱਤੇ ਵਗੈਰਾ ਦਰਖਤਾਂ ਤੋੜ ਕੇ ਖਾਂਦੀਆਂ ਫਿਰਦੀਆਂ। ਚਲੋ ਵੀ ਗੰਤਾਸ ਅੰਦਰਲੇ ਪਾਸੇ ਚਲੋ ਬਈ, ਅੰਦਰ ਉਧਰ ਆਪਾਂ ਅੰਦਰਲੇ ਪਾਸਿਓਂ ਵਾੜੀ ਦਿਖਾਉਣੇ ਆ। ਚੱਲ ਵੀ ਨੇਪਾਲ, ਚਲੋ ਚਲੋ ਚਲੋ, ਭੱਜ ਕੇ ਭੱਜ ਕੇ ਭੱਜ ਕੇ।
ਇੱਧਰ ਰੁਕ ਜਾ, ਲਾਈਟ ਕਰ ਦੇ।
ਇੱਧਰਲੇ ਪਾਸੇ ਵੀ ਜਿਹੜਾ ਪ੍ਰਬੰਧ ਹੈਗਾ ਉਹ ਸੇਮ ਹੀ ਬਾਹਰ ਵਾਂਗੂ ਕੀਤਾ ਪਿਆ, ਵੀ ਇੱਥੇ ਵੀ ਜੇ ਪੱਠੇ ਪਾਉਣੇ ਤਾਂ ਬਾਹਰ ਦੀ ਬਾਹਰ, ਬਾੜੀ 'ਚ ਜਾਣ ਦੀ ਜ਼ਰੂਰਤ ਨਹੀਂ ਹੈਗੀ। ਧੁਰ ਤੱਕ ਉਹ ਉੱਥੇ ਤੱਕ। ਇਹ ਜਿਵੇਂ ਆਪਾਂ ਨੂੰ ਪਤਾ ਹੀ ਸੂਣ ਵਾਲੀਆਂ ਬੱਕਰੀਆਂ ਅੰਦਰ ਬਾਹਰ ਆ ਗਈਆਂ, ਫਿਰ ਆਹ ਆ ਗਈਆਂ, ਫਿਰ ਗਾਹਾਂ ਮੇਮਣੇ ਆ ਗਏ, ਮੇਮਣਿਆਂ ਤੋਂ ਗਾਹਾਂ ਉਦੋਂ ਵੱਡੀਆਂ ਆ ਗਈਆਂ ਜਿਹੜੀਆਂ ਲੜਦੀਆਂ ਸੀ ਨਾਲ, ਫਿਰ ਗਾਹਾਂ ਵਾਲੇ ਪਾਸੇ ਉਦੋਂ ਵੱਡੀਆਂ ਤੇ ਆਹ ਆ ਗਈਆਂ ਜੀ। ਫਿਰ ਇੱਥੇ ਬੱਕਰੇ ਆ ਗਏ, ਦੋ ਬੱਕਰੇ ਬਾਹਰ ਸੀ, ਦੋ ਆਹ ਅੰਦਰ ਆ।
ਦੀ ਵੀਡੀਓ ਵਿੱਚ ਮਾਰਦੀ ਕਰਦੇ ਆ ਤੇ ਮਿਲਾਂਗੇ ਕਿਸੇ ਹੋਰ ਵੀਡੀਓ ਵਿੱਚ।